ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ ਅਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ 18 ਦਸੰਬਰ 2023 ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ MCQ। ਹਰ ਇੱਕ MCQ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ PDF ਲੈਣਾ ਚਾਹੁੰਦੇ ਨੇ, ਉਹ ਟੈਲੀਗ੍ਰਾਮ ਚੈਨਲ ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ PDF ਵੀ ਲੈ ਸਕਦੇ ਨੇ। ਟੈਲੀਗ੍ਰਾਮ ਚੈਨਲ ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ICC champions trophy 2025 ਦੀ ਮੇਜ਼ਬਾਨੀ ਕਿਹੜਾ ਦੇਸ਼ ਕਰੇਗਾ? ਹਾਂਜੀ, ICC champions trophy 2025 ਦੀ ਮੇਜ਼ਬਾਨੀ ਪਾਕਿਸਤਾਨ ਕਰੇਗਾ। Option number B is the right answer. Pakistan ਮੇਜ਼ਬਾਨੀ ਕਰੇਗਾ ਜੀ ICC champions trophy 2025 ਦੀ, ਤੇ ਇਸ ਦੇ ਲਈ ਪਾਕਿਸਤਾਨ ਨੇ PCB ਨਾਲ ਵੀ ਸਮਝੌਤਾ ਕਰ ਲਿਆ। PCB champions trophy 2025 ਦੀ ਮੇਜ਼ਬਾਨੀ ਪਾਕਿਸਤਾਨ ਕਰੇਗਾ ਤੇ ਹੁਣ ਪਾਕਿਸਤਾਨੀ ਕ੍ਰਿਕਟ ਬੋਰਡ ਨੇ ਅੰਤਰਰਾਸ਼ਟਰੀ ਕ੍ਰਿਕਟ ਕੌਂਸਲ ਨਾਲ ਸਮਝੌਤਾ ਕਰਕੇ ਇਸ ਤੇ ਪੱਕੀ ਮੋਹਰ ਲਗਾ ਦਿੱਤੀ। ਇਸ ਤੋਂ ਪਹਿਲਾਂ ਪਾਕਿਸਤਾਨ ਨੇ ਏਸ਼ੀਆ ਕੱਪ 2023 ਦੀ ਮੇਜ਼ਬਾਨੀ ਵੀ ਕੀਤੀ ਸੀ, ਪਰ ਇਹ ਹਾਈਬ੍ਰਿਡ ਫਾਰਮ ਦੇ ਵਿੱਚ ਖੇਡਿਆ ਗਿਆ ਸੀ। ਹੁਣ ਪਾਕਿਸਤਾਨ ਦੀ ਗੱਲ ਹੋ ਰਹੀ ਹੈ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਪਾਕਿਸਤਾਨ। ਪਾਕਿਸਤਾਨ ਦੀ ਕੈਪੀਟਲ ਆ ਇਸਲਾਮਾਬਾਦ ਤੇ ਪਾਕਿਸਤਾਨ ਦੀ ਕਰੰਸੀ ਹੈ ਜੀ ਪਾਕਿਸਤਾਨੀ ਰੁਪਏ ਆ। ਤੇ ਇਸ ਤੋਂ ਇਲਾਵਾ ਇੱਥੋਂ ਦੇ ਪ੍ਰੈਜ਼ੀਡੈਂਟ ਆਰਿਫ ਅਲਵੀ ਅਤੇ ਪ੍ਰਾਈਮ ਮਿਨਿਸਟਰ ਆ ਸ਼ਾਹਬਾਜ਼ ਸ਼ਰੀਫ। ਇੰਡੀਆ ਤੇ ਪਾਕਿਸਤਾਨ ਨੂੰ ਡਿਵਾਈਡ ਕਰਨ ਵਾਲੀ ਲਾਈਨ ਨੂੰ ਰੈਡ ਕਲੀਫ ਲਾਈਨ ਬੋਲਦੇ ਆ। ਸੇਮ ਇਸੇ ਤਰ੍ਹਾਂ ਜੀਕੇ ਦੇ ਪੁਆਇੰਟ ਆਫ View ਤੋਂ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਪਾਕਿਸਤਾਨ ਅਤੇ ਇੰਡੀਆ ਨੂੰ ਡਿਵਾਈਡ ਕਰਨ ਵਾਲੀ ਲਾਈਨ ਨੂੰ ਰੈਡ ਕਲੀਫ ਲਾਈਨ ਬੋਲਦੇ ਆ, ਪਾਕਿਸਤਾਨ ਅਤੇ ਅਫਗਾਨਿਸਤਾਨ ਨੂੰ ਡਿਵਾਈਡ ਕਰਨ ਵਾਲੀ ਲਾਈਨ ਨੂੰ ਡੁਰੰਡ ਲਾਈਨ ਬੋਲਦੇ ਆ। ਪਰ ਜੇਕਰ ਭਾਰਤ ਅਤੇ ਅਫਗਾਨਿਸਤਾਨ ਆ ਜੇ, ਫਿਰ ਵੀ ਡੁਰੰਡ ਲਾਈਨ ਹੀ ਬੋਲਾਂਗੇ, ਕਿਉਂਕਿ ਭਾਰਤ ਬਾਅਦ ਵਿੱਚ ਅਲੱਗ ਹੋਇਆ ਨਾ, ਪਾਕਿਸਤਾਨ ਆ ਜਿਹੜਾ ਉਹ ਬਾਅਦ ਚ ਅਲੱਗ ਕੀਤਾ ਗਿਆ ਵਾ। ਹੁਣ ਪਾਕਿਸਤਾਨ ਅਤੇ ਅਫਗਾਨਿਸਤਾਨ ਆ ਜੇ ਜਾਂ ਭਾਰਤ ਅਤੇ ਅਫਗਾਨਿਸਤਾਨ ਤੁਹਾਨੂੰ ਐਗਜ਼ਾਮ ਚ ਆ ਜੇ, ਤਾਂ ਡੁਰੰਡ ਲਾਈਨ ਹੀ ਹੋਵੇਗਾ। ਇੰਡੀਆ ਤੇ ਚਾਈਨਾ ਨੂੰ ਡਿਵਾਈਡ ਕਰਨ ਵਾਲੀ ਲਾਈਨ ਨੂੰ ਮੈਕਮੋਹਨ ਲਾਈਨ ਬੋਲਦੇ ਆ। ਸਾਊਥ ਕੋਰੀਆ ਤੇ ਨਾਰਥ ਕੋਰੀਆ ਨੂੰ ਡਿਵਾਈਡ ਕਰਨ ਵਾਲੀ ਲਾਈਨ ਨੂੰ 38th parallel ਬੋਲਦੇ ਆ। US ਅਤੇ ਕੈਨੇਡਾ ਨੂੰ ਡਿਵਾਈਡ ਕਰਨ ਵਾਲੀ ਲਾਈਨ ਨੂੰ 49th parallel ਬੋਲਦੇ ਆ, ਯਾਨੀ ਕਿ 49 ਸਮਾਨਾਂਤਰ ਬੋਲਦੇ ਆ। ਇਸ ਤੋਂ ਇਲਾਵਾ FATF ਨੇ 4 ਸਾਲ ਬਾਅਦ ਪਾਕਿਸਤਾਨ ਨੂੰ ਆਪਣੀ ਗ੍ਰੇ ਲਿਸਟ ਵਿੱਚੋਂ ਹਟਾ ਦਿੱਤਾ। ਬਾਬਰ ਆਜ਼ਮ ਨੂੰ ਸਿਤਾਰਾ ਇਮਤਿਆਜ਼ ਨਾਲ ਸਨਮਾਨਿਤ ਕੀਤਾ ਗਿਆ ਤੇ ਪਾਕਿਸਤਾਨ ਫੌਜ ਦੇ ਲੈਫਟੀਨੈਂਟ ਜਨਰਲ ਆਸਿਫ ਗਫੂਰ ਨੂੰ ਕਵੇਟਾ ਵਿੱਚ 12ਵੇਂ ਕੋਰ ਕਮਾਂਡਰ ਵਜੋਂ ਚੁਣਿਆ ਗਿਆ। ਮਨੀਸ਼ਾ ਪੇਟਾ ਪਾਕਿਸਤਾਨ ਦੀ ਪਹਿਲੀ ਮਹਿਲਾ ਹਿੰਦੂ ਡਿਪਟੀ ਸੁਪਰਡੈਂਟ ਆਫ ਪੁਲਿਸ ਚੁਣੀ ਗਈ। Next question.
ਹਾਲ ਹੀ ਵਿੱਚ Royal Society of Chemistry Award ਕੌਣ ਪ੍ਰਾਪਤ ਕਰੇਗਾ? ਹਾਂਜੀ, ਕੈਮਿਸਟਰੀ ਦੇ ਵਿੱਚ ਯੋਗਦਾਨ ਦੀ ਵਜ੍ਹਾ ਕਰਕੇ ਸਵੀਤਾ ਲਾਈਡੇਜ਼ ਨੂੰ ਇਹ ਅਵਾਰਡ ਮਿਲਣ ਜਾ ਰਿਹਾ, Royal Society of Chemistry Award। ਠੀਕ ਹੈ, ਕੈਮਿਸਟਰੀ ਮਤਲਬ ਰਸਾਇਣਿਕ ਖੇਤਰ ਵਿੱਚ, ਠੀਕ ਹੈ। ਤੇ ਜਿਹੜੀ ਸਵੀਤਾ ਲਾਈਡੇਜ਼ ਹੈ, Tata Institute of Fundamental Research ਦੀ ਸੰਸਥਾਪਕ ਨਹੀਂ ਕਹਿ ਸਕਦੇ ਆਪਾਂ, ਚੇਅਰਮੈਨ ਆ। Option C is the right answer. ਹੁਣ ਇੱਕ ਅਵਾਰਡ ਦੀ ਗੱਲ ਕੀਤੀ ਆ ਤਾਂ ਜਾਵੇਦ ਅਖਤਰ ਨੂੰ ਅਜੰਤਾ ਐਲੋਰਾ ਫਿਲਮ ਫੈਸਟੀਵਲ 'ਚ ਪਦਮ ਪਾਣੀ ਲਾਈਫ ਟਾਈਮ ਅਚੀਵਮੈਂਟ ਅਵਾਰਡ ਮਿਲਿਆ। ਪੁਸ਼ਪਾ ਭਾਰਤੀ ਨੂੰ 33ਵੇਂ ਵਿਆਸ ਸਨਮਾਨ 2023 ਲਈ ਚੁਣਿਆ ਗਿਆ। 2016 ਦੇ ਵਿੱਚ ਇਹਨਾਂ ਨੇ ਇੱਕ ਪੁਸਤਕ ਲਿਖੀ ਸੀ, ਯਾਦਾਂ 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 ਅਤੇ ਯਾਦਾਂ। ਅਬਦੁੱਲਾਹੀ ਮੀਰ ਨੇ ਵਿਵਸਥਾਪਿਤ ਬੱਚਿਆਂ ਨੂੰ ਸਿੱਖਿਆ ਦੇਣ ਲਈ ਸੰਯੁਕਤ ਰਾਸ਼ਟਰ ਨੈਂਸਨ ਪੁਰਸਕਾਰ ਜਿੱਤਿਆ। ਮਾਈਕਲ ਡਗਲਸ ਨੂੰ ਸਤਿਆਜੀਤ ਰੇ ਲਾਈਫ ਟਾਈਮ ਅਚੀਵਮੈਂਟ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ। ਨੈਕਸਟ ਕੁਐਸਚਨ, ਅੱਠਵਾਂ ਬ੍ਰਹਮਪੁੱਤਰ ਵੈਲੀ ਫਿਲਮ ਫੈਸਟੀਵਲ ਹਾਲ ਹੀ ਵਿੱਚ ਕਿੱਥੇ ਸ਼ੁਰੂ ਹੋਇਆ? ਹਾਂਜੀ, ਅੱਠਵਾਂ ਬ੍ਰਹਮਪੁੱਤਰ ਵੈਲੀ ਫਿਲਮ ਫੈਸਟੀਵਲ ਰੀਸੈਂਟਲੀ ਅਸਮ ਦੇ ਗੁਹਾਟੀ ਦੇ ਵਿੱਚ ਸ਼ੁਰੂ ਹੋਇਆ। ਆਪਸ਼ਨ ਨੰਬਰ ਬੀ ਇੱਥੇ ਰਾਈਟ ਆਨਸਰ ਹੈ ਜੀ। ਨੈਕਸਟ, ਹਾਲ ਹੀ ਵਿੱਚ 67th national school games ਕਿੱਥੇ ਸ਼ੁਰੂ ਹੋਈਆਂ? ਹਾਂਜੀ, 67ਵੀਆਂ ਰਾਸ਼ਟਰੀ ਸਕੂਲ ਖੇਡਾਂ ਇਹ ਨਵੀਂ ਦਿੱਲੀ ਦੇ ਵਿੱਚ ਸ਼ੁਰੂ ਹੋਈਆਂ। Option C is the right answer. Next question, ਹਾਲ ਹੀ ਵਿੱਚ International Tennis Hall of Fame ਵਿੱਚ ਕਿਸ ਨੂੰ ਸ਼ਾਮਿਲ ਕੀਤਾ ਗਿਆ? International Tennis Hall of Fame, ਇਸ ਦੇ ਵਿੱਚ ਸ਼ਾਮਿਲ ਕੀਤਾ ਗਿਆ ਵਾ ਲੀਐਂਡਰ ਪੈਸ, ਵਾਜੇ ਅੰਮ੍ਰਿਤਰਾਜ, ਉਪਰੋਕਤ ਦੋਵਾਂ ਨੂੰ। Option C is the right answer. Next, ਹੁਣ ਆਪਾਂ ਇੱਕ ਟੈਨਿਸ ਦੀ ਗੱਲ ਕੀਤੀ ਆ ਤਾਂ ਨੋਵਾਕ ਯੋਕੋਵਿਚ ਨੇ US open ਪੁਰਸ਼ ਸਿੰਗਲ ਖਿਤਾਬ ਜਿੱਤਿਆ। ਈਗਾ ਸਵੀਟੈਕ ਨੇ ਵਾਰਸਾ ਵਿੱਚ WTA ਖਿਤਾਬ ਜਿੱਤਿਆ। ਕਾਰਲੋਸ ਅਲਕਰਾਜ਼ਨ ਨੇ ਵਿੰਬਲਡਨ 2023 ਪੁਰਸਕਾਰ ਜਿੱਤਿਆ। ਪ੍ਰਿਯਾਂਸ਼ੂ ਰਾਜਾਵੰਤ ਨੇ ਔਰਲੀਨਜ਼ ਮਾਸਟਰਜ਼ 2023 ਪੁਰਸ਼ ਖਿਤਾਬ ਜਿੱਤਿਆ। ਟੈਨਿਸ ਖਿਡਾਰੀ ਪੈਟਰਾ ਕਵਿਤੋਵਾ, ਇਹਨਾਂ ਨੇ ਆਪਣਾ ਪਹਿਲਾ ਮਿਆਮੀ ਓਪਨ ਖਿਤਾਬ ਜਿੱਤਿਆ। ਨੈਕਸਟ ਹੈ, ਹਾਲ ਹੀ ਵਿੱਚ ਭਾਰਤੀ ਜਲ ਸੈਨਾ ਨੇ ਨਵੀਨਤਾ ਅਤੇ ਖੋਜ ਲਈ ਕਿਸ IIT ਨਾਲ ਸਮਝੌਤਾ ਕੀਤਾ? ਹਾਂਜੀ, ਭਾਰਤੀ ਜਲ ਸੈਨਾ ਨੇ ਨਵੀਨਤਾ ਅਤੇ ਖੋਜ ਲਈ IIT Kanpur ਦੇ ਨਾਲ ਸਮਝੌਤਾ ਕੀਤਾ। Option B is the right answer. IIT ਦੀ ਗੱਲ ਆ ਤਾਂ IIT Ropar ਦੇ ਖੋਜਕਰਤਾਵਾਂ ਨੇ ਸਤਲੁਜ ਦੇ ਵਿੱਚ ਇੱਕ ਦੁਰਲੱਭ ਧਾਤ ਜਿਸ ਦਾ ਨਾਮ ਹੈ ਟੈਟਾਲਮ ਦੀ ਖੋਜ ਕੀਤੀ। KVIC ਨੇ IIT Delhi ਵਿਖੇ ਨਵੇਂ ਖਾਦੀ ਇੰਡੀਆ ਆਊਟਲੈਟ ਦਾ ਉਦਘਾਟਨ ਕੀਤਾ। IIT Kanpur ਨੇ ਸਟਾਰਟਅਪ ਇਕੋਸਿਸਟਮ ਨੂੰ ਹੁਲਾਰਾ ਦੇਣ ਲਈ ICICI bank ਨਾਲ ਸਾਂਝੇਦਾਰੀ ਕੀਤੀ।
ਨੈਕਸਟ ਕੁਐਸਚਨ, ਭਾਰਤ ਨੇ ਹਾਲ ਹੀ ਵਿੱਚ ਸਵਦੇਸੀ ਹਾਈ ਸਪੀਡ ਫਲਾਈਂਗ ਵਿੰਗ UAV ਦਾ ਸਫਲ ਪ੍ਰੀਖਣ ਕਿੱਥੇ ਕੀਤਾ? ਹਾਂਜੀ, ਭਾਰਤ ਨੇ ਰੀਸੈਂਟਲੀ ਸਵਦੇਸੀ high speed flying wing UAV ਦਾ ਸਫਲ ਪ੍ਰੀਖਣ ਕੀਤਾ ਵਾ ਕਰਨਾਟਕ ਦੇ ਵਿੱਚ। Option B is the right answer. ਹੁਣ ਕਰਨਾਟਕ ਦੇ ਵਿੱਚ ਕੀਤਾ ਗਿਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਕਰਨਾਟਕ। ਕਰਨਾਟਕ ਦੀ ਕੈਪੀਟਲ ਆ ਬੰਗਲੌਰ ਤੇ ਇਥੋਂ ਦੇ ਚੀਫ ਮਿਨਿਸਟਰ ਆ ਸਿੱਧਰਮਈਆ ਅਤੇ ਗਵਰਨਰ ਆ ਥਾਵਰਚੰਦ ਗਹਿਲੋਤ। ਕਰਨਾਟਕ ਦੇ ਵਿੱਚ ਨਗਰ ਹੌਲ ਨੈਸ਼ਨਲ ਪਾਰਕ ਆ, ਬਾਂਦੀਪੁਰ ਨੈਸ਼ਨਲ ਪਾਰਕ ਆ, ਤੁੰਗਭਦਰਾ ਨੈਸ਼ਨਲ ਪਾਰਕ ਆ, ਕੁਦਰੇਮੁਖਾ ਨੈਸ਼ਨਲ ਪਾਰਕ ਆ, ਸੋਮੇਸ਼ਵਰ ਵਾਈਲਡ ਲਾਈਫ ਸੈਂਚੁਰੀ ਆ, ਭਦਰਾ ਵਾਈਲਡ ਲਾਈਫ ਸੈਂਚੁਰੀ ਆ, ਅੰਸ਼ੀ ਨੈਸ਼ਨਲ ਪਾਰਕ ਆ, ਬਨੇਰਘਾਟਾ ਨੈਸ਼ਨਲ ਪਾਰਕ ਆ। ਰਕਸਾ ਰਮਈਆ ਕਰਨਾਟਕ ਦੀ ਟੇਬਲ ਟੈਨਿਸ ਐਸੋਸੀਏਸ਼ਨ ਦੀ ਪ੍ਰਧਾਨ ਚੁਣੀ ਗਈ। ਬੰਗਲੌਰ ਵਿੱਚ ਨਵਾਂ ਕੰਬਾਲਾ ਮੁਕਾਬਲਾ ਸ਼ੁਰੂ ਹੋਇਆ। ਔਰਤਾਂ ਦੀ ਅਗਵਾਈ ਵਾਲੇ ਸਟਾਰਟਅਪ ਦੀ ਗਿਣਤੀ ਵਿੱਚ ਬੰਗਲੌਰ ਟੌਪ ਤੇ ਰਿਹਾ। ਨੇਵ ਲਿਟਰੇਚਰ ਫੈਸਟੀਵਲ 2023 ਬੰਗਲੌਰ ਵਿੱਚ ਆਯੋਜਿਤ ਕੀਤਾ ਜਾਵੇਗਾ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਕਿਸ ਰਾਜ ਵਿੱਚ ਕੇਂਦਰੀ ਕਬਾਇਲੀ ਯੂਨੀਵਰਸਿਟੀ ਦੀ ਸਥਾਪਨਾ ਲਈ ਸੰਸਦ ਨੇ ਬਿੱਲ ਪਾਸ ਕੀਤਾ? ਕੇਂਦਰੀ ਕਬਾਇਲੀ ਯੂਨੀਵਰਸਿਟੀ ਦੀ ਸਥਾਪਨਾ ਲਈ ਸੰਸਦ ਨੇ ਬਿੱਲ ਪਾਸ ਕੀਤਾ ਵਾ ਤੇਲੰਗਾਨਾ ਦੇ ਵਿੱਚ। Option C is the right answer. ਹੁਣ ਤੇਲੰਗਾਨਾ ਦੀ ਗੱਲ ਹੋ ਰਹੀ ਹੈ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਤੇਲੰਗਾਨਾ। ਤੇਲੰਗਾਨਾ ਦੀ ਕੈਪੀਟਲ ਆ ਹੈਦਰਾਬਾਦ। ਇੱਥੋਂ ਦੇ ਚੀਫ ਮਿਨਿਸਟਰ ਆ ਰੇਵੰਤ ਰੈਡੀ ਅਤੇ ਗਵਰਨਰ ਆ ਡਾਕਟਰ ਤਮਿਲਸਾਈ ਸੁੰਦਰਾਜਨ। ਤੇਲੰਗਾਨਾ ਦੇ ਵਿੱਚ ਮਿਰਗਵਾਨੀ ਨੈਸ਼ਨਲ ਪਾਰਕ, ਕਾਸ਼ੂ ਬ੍ਰਹਮਾਨੰਦਨ ਰੈਡੀ ਨੈਸ਼ਨਲ ਪਾਰਕ, ਮਹਾਬੀਰ ਹਰਿਣਾ ਮਨਸਥਲੀ ਨੈਸ਼ਨਲ ਪਾਰਕ, ਪਾਖਲ ਵਾਈਲਡ ਲਾਈਫ ਸੈਂਚੁਰੀ, ਕਾਵਲਾ ਵਾਈਲਡ ਲਾਈਫ ਸੈਂਚੁਰੀ ਹੈ। ਗਦਮ ਪ੍ਰਸਾਦ ਨੂੰ ਤੇਲੰਗਾਨਾ ਵਿਧਾਨ ਸਭਾ ਦਾ ਨਵਾਂ ਸਪੀਕਰ ਚੁਣਿਆ ਗਿਆ। ਤੇਲੰਗਾਨਾ ਵਿੱਚ ਦੁਨੀਆ ਦੇ ਪਹਿਲੇ 3D printed ਮੰਦਿਰ ਦਾ ਉਦਘਾਟਨ ਕੀਤਾ ਗਿਆ। ਪ੍ਰਧਾਨ ਮੰਤਰੀ ਮੋਦੀ ਨੇ ਤੇਲੰਗਾਨਾ ਵਿੱਚ ਰਾਮਾਗੁੰਡਮ NTPC project ਦਾ ਉਦਘਾਟਨ ਕੀਤਾ। ਪੇਮਬਰਥੀ ਅਤੇ ਚਾਂਦਲਾਪੁਰ ਨੂੰ ਤੇਲੰਗਾਨਾ ਦੇ ਸਭ ਤੋਂ ਵਧੀਆ ਸੈਲਾਨੀ ਪਿੰਡਾਂ ਵਜੋਂ ਚੁਣਿਆ ਗਿਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਵਿਜੇ ਦਿਵਸ ਕਦੋਂ ਮਨਾਇਆ ਗਿਆ? ਵਿਜੇ ਦਿਵਸ ਹੈ ਜਿਹੜਾ ਇਹ ਹਰੇਕ ਸਾਲ 16 ਦਸੰਬਰ ਨੂੰ ਮਨਾਇਆ ਜਾਂਦਾ, ਕਿਉਂਕਿ 16 ਦਸੰਬਰ 1971 ਨੂੰ, 1971 ਦੇ ਯੁੱਧ ਵਿੱਚ ਜਿਹੜਾ 16 ਦਸੰਬਰ ਨੂੰ ਪਾਕਿਸਤਾਨ ਦੀ ਸੈਨਾ ਨੇ ਭਾਰਤੀ ਸੈਨਾ ਦੇ ਅੱਗੇ ਆਤਮ ਸਮਰਪਣ ਕੀਤਾ ਸੀ, ਠੀਕ ਹੈ। ਜਾਂ ਆਪਾਂ ਕਹਿ ਸਕਦੇ ਹਾਂ 16 ਦਸੰਬਰ 1971 ਨੂੰ ਪਾਕਿਸਤਾਨ ਦੇ ਜਨਰਲ ਅਮੀਰ ਅਬਦੁੱਲਾ ਖਾਨ ਨਿਆਮੀ, ਉਹਨਾਂ ਨੇ 93,000 ਸੈਨਿਕਾਂ ਦੇ ਨਾਲ ਭਾਰਤ ਦੀ ਸੈਨਾ ਦੇ ਸਾਹਮਣੇ ਸਮਰਪਣ ਕੀਤਾ ਸੀ, ਠੀਕ ਹੈ। ਇਸ ਕਰਕੇ 16 ਦਸੰਬਰ ਨੂੰ ਵਿਜੇ ਦਿਵਸ ਮਨਾਇਆ ਜਾਂਦਾ। Option B is the right answer.
ਹੁਣ ਦਸੰਬਰ ਦੇ ਇੰਪੋਰਟੈਂਟ ਡੇ ਦੀ ਗੱਲ ਹੈ ਤਾਂ 1 ਦਸੰਬਰ ਨੂੰ ਵਿਸ਼ਵ ਏਡਜ਼ ਦਿਵਸ ਮਨਾਇਆ ਗਿਆ, ਵੈਰੀ ਇੰਪੋਰਟੈਂਟ, ਇਸ ਦੀ ਥੀਮ ਬਹੁਤ ਇੰਪੋਰਟੈਂਟ ਆ ਤੁਹਾਡੇ ਲਈ। ਤੇ BSF ਦਾ ਸਥਾਪਨਾ ਦਿਵਸ ਮਨਾਇਆ ਗਿਆ। 2 ਦਸੰਬਰ ਨੂੰ ਵਿਸ਼ਵ ਕੰਪਿਊਟਰ ਸਾਖਰਤਾ ਦਿਵਸ ਮਨਾਇਆ ਗਿਆ। ਰਾਸ਼ਟਰੀ ਪ੍ਰਦੂਸ਼ਣ ਨਿਯੰਤਰਣ ਦਿਵਸ ਮਨਾਇਆ ਗਿਆ। 3 ਦਸੰਬਰ ਨੂੰ ਵਿਸ਼ਵ ਅਪੰਗਤਾ ਦਿਵਸ ਮਨਾਇਆ ਗਿਆ। 4 ਦਸੰਬਰ ਨੂੰ ਭਾਰਤੀ ਜਲ ਸੈਨਾ ਦਿਵਸ ਮਨਾਇਆ ਗਿਆ। 5 ਦਸੰਬਰ ਨੂੰ ਵਿਸ਼ਵ ਮਿੱਟੀ ਦਿਵਸ ਮਨਾਇਆ ਗਿਆ। ਰਾਸ਼ਟਰੀ ਵਲੰਟੀਅਰ ਦਿਵਸ ਮਨਾਇਆ ਗਿਆ। 6 ਦਸੰਬਰ ਨੂੰ ਮਹਾਪਰਿਨਿਰਵਾਣ ਦਿਵਸ ਮਨਾਇਆ ਗਿਆ। 7 ਦਸੰਬਰ ਨੂੰ ਹਥਿਆਰਬੰਦ ਸੈਨਾ ਝੰਡਾ ਦਿਵਸ ਮਨਾਇਆ ਗਿਆ। ਅੰਤਰਰਾਸ਼ਟਰੀ ਸ਼ਹਿਰੀ ਹਵਾਬਾਜ਼ੀ ਦਿਵਸ ਮਨਾਇਆ ਗਿਆ। 8 ਦਸੰਬਰ ਨੂੰ ਬੋਧੀ ਦਿਵਸ ਮਨਾਇਆ ਗਿਆ। 9 ਦਸੰਬਰ ਨੂੰ ਅੰਤਰਰਾਸ਼ਟਰੀ ਭ੍ਰਿਸ਼ਟਾਚਾਰ ਵਿਰੋਧੀ ਦਿਵਸ ਮਨਾਇਆ ਗਿਆ। 10 ਦਸੰਬਰ ਨੂੰ ਮਨੁੱਖੀ ਅਧਿਕਾਰ ਦਿਵਸ ਮਨਾਇਆ ਗਿਆ। 11 ਦਸੰਬਰ ਨੂੰ ਅੰਤਰਰਾਸ਼ਟਰੀ ਪਹਾੜ ਦਿਵਸ, ਯੂਨੀਸੈਫ ਦਿਵਸ ਮਨਾਇਆ ਗਿਆ। 12 ਦਸੰਬਰ ਨੂੰ ਯੂਨੀਵਰਸਲ ਹੈਲਥ ਕਵਰੇਜ ਦਿਵਸ ਮਨਾਇਆ ਗਿਆ। 14 ਦਸੰਬਰ ਨੂੰ ਰਾਸ਼ਟਰੀ ਊਰਜਾ ਸੰਭਾਲ ਦਿਵਸ ਮਨਾਇਆ ਗਿਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਬ੍ਰਿਟੇਨ ਦੀ ਵਿਸ਼ਵ ਦੀਆਂ ਚੋਟੀ ਦੀਆਂ 50 ਏਸ਼ੀਆਈ ਮਸ਼ਹੂਰ ਹਸਤੀਆਂ ਦੀ ਸੂਚੀ ਵਿੱਚ ਕੌਣ ਚੋਟੀ ਤੇ ਰਿਹਾ? ਹਾਂਜੀ, ਪੂਰੇ ਵਰਲਡ ਦੀਆਂ 50 ਏਸ਼ੀਆਈ ਮਸ਼ਹੂਰ ਹਸਤੀਆਂ ਦੀ ਸੂਚੀ ਤਿਆਰ ਕੀਤੀ ਹੈ ਤੇ ਬ੍ਰਿਟੇਨ ਦੀ ਵਿਸ਼ਵ ਦੀਆਂ ਚੋਟੀ ਦੀਆਂ 50 ਏਸ਼ੀਆਈ ਮਸ਼ਹੂਰ ਹਸਤੀਆਂ ਦੀ ਸੂਚੀ ਵਿੱਚ ਟੌਪ ਤੇ ਰਹੇ ਸ਼ਾਹਰੁਖ ਖਾਨ, ਸੈਕਿੰਡ ਤੇ ਰਹੇ ਆਲੀਆ ਭੱਟ, ਥਰਡ ਤੇ ਰਹੇ ਪ੍ਰਿਯੰਕਾ ਚੋਪੜਾ ਅਤੇ ਫੋਰਥ ਤੇ ਰਹੇ ਪੰਜਾਬੀ ਗਾਇਕ ਦਲਜੀਤ ਦੋਸਾਂਝ। ਇਹ ਤੁਸੀਂ 4 ਯਾਦ ਰੱਖਣੇ ਆ, ਠੀਕ ਹੈ, ਜੇ ਤੁਹਾਨੂੰ ਕੋਈ ਵੀ ਪੁੱਛ ਸਕਦੇ ਆ ਉਹ ਇਹਨਾਂ ਵਿੱਚੋਂ। ਨੈਕਸਟ ਹੈ, ਹਾਲ ਹੀ ਵਿੱਚ ਹਰੁਨ ਇੰਡੀਆ ਦੀ ਟੌਪ 100 ਅੰਡਰ 30 ਸੂਚੀ ਵਿੱਚ ਕਿਸ ਨੂੰ ਸ਼ਾਮਿਲ ਕੀਤਾ ਗਿਆ? ਹਾਂਜੀ, ਹਰੁਨ ਇੰਡੀਆ ਦੀ ਟੌਪ 100 ਅੰਡਰ 30 ਸੂਚੀ ਦੇ ਵਿੱਚ ਸ਼ਾਮਿਲ ਕੀਤਾ ਗਿਆ ਵਾ ਕੈਵਲਿਆ ਬੋਹਰਾ ਨੂੰ। ਟੌਪ ਤੇ ਰਹੇ ਇਹ ਕੈਵਲਿਆ ਬੋਹਰਾ। ਇਹ ਜੈਪਟੋ, ਤੁਸੀਂ ਸੁਣਿਆ ਹੋਣਾ ਜੈਪਟੋ, ਗਰੋਸਰੀ ਦੇ ਸਮਾਨ ਨੂੰ 10 ਮਿੰਟ ਦੇ ਅੰਦਰ ਡਿਲੀਵਰ ਕਰਦਾ ਵਾ ਜਾਂ, ਤੇ ਇਸ ਦੇ ਫਾਊਂਡਰ ਹੈ ਕੈਵਲਿਆ ਵੋਹਰਾ, ਠੀਕ ਹੈ। ਤੇ ਇਹਨਾਂ ਨੂੰ ਇਹ ਕੇਵਲ 21 ਸਾਲ ਦੀ ਉਮਰ ਆ ਤੇ ਇਹਨਾਂ ਨੂੰ ਉਹ ਕੀਤਾ ਗਿਆ ਵਾ ਅੰਡਰ 30 ਸੂਚੀ ਦੇ ਵਿੱਚ ਸ਼ਾਮਿਲ ਕੀਤਾ ਗਿਆ ਵਾ। ਹਾਂਜੀ, ਨੈਕਸਟ ਕੁਐਸਚਨ, ਦੁਨੀਆ ਦਾ ਸਭ ਤੋਂ ਵੱਡਾ ਕਾਰਪੋਰੇਟ ਦਫ਼ਤਰ ਹਾਲ ਹੀ ਵਿੱਚ ਕਿੱਥੇ ਪੂਰਾ ਹੋਇਆ ਹੈ? ਹਾਂਜੀ, ਦੁਨੀਆ ਦਾ ਸਭ ਤੋਂ ਵੱਡਾ ਕਾਰਪੋਰੇਟ ਦਫ਼ਤਰ, ਦੇਖੋ ਪਹਿਲਾਂ ਕਾਰਪੋਰੇਟ ਦਫ਼ਤਰ ਦੀ ਜੇ ਅਸੀਂ ਗੱਲ ਕਰੀਏ, ਜਿਹੜਾ ਕੋਈ ਵੱਡਾ ਆਫਿਸ ਸੀਗਾ, ਪੂਰੀ ਦੁਨੀਆ ਦੇ ਵਿੱਚ ਬਹੁਤ ਵੱਡਾ ਆਫਿਸ ਸੀ, ਤਾਂ ਉਹ ਅਮਰੀਕਾ ਦੇ ਵਿੱਚ। ਪਰ ਹੁਣ ਅਮਰੀਕਾ ਤੋਂ ਬਾਅਦ 80 ਸਾਲ ਬਾਅਦ ਇਹ ਪਹਿਲੀ ਵਾਰ ਹੋਇਆ ਕਿ ਦੁਨੀਆ ਦਾ ਕੋਈ ਬਹੁਤ ਵੱਡਾ ਆਫਿਸ ਬਣਿਆ ਵਾ, ਕਾਰਪੋਰੇਟ ਆਫਿਸ ਬਣਿਆ ਵਾ। ਇੱਥੇ ਹੀਰੇ ਦੇ ਨਾਲ ਸੰਬੰਧਿਤ ਜੋ ਵੀ ਕਾਰੋਬਾਰ ਹੁੰਦਾ ਉਹ ਸਾਰਾ ਹੋਵੇਗਾ ਤੇ ਇਸ ਵਿੱਚ ਡਾਇਮੰਡ ਦੀ ਜਿਵੇਂ ਪਾਲਿਸ਼ ਕਰਨਾ ਹੋ ਗਿਆ ਉਹਨੂੰ, ਜੋ ਵੀ ਉਹਦੇ ਨਾਲ ਰਿਲੇਟਡ ਕਾਰੋਬਾਰ ਆ ਉਹ ਸਾਰਾ ਇੱਥੇ ਹੋਵੇਗਾ, ਠੀਕ ਹੈ। ਇਹ ਸੂਰਤ ਦੇ ਵਿੱਚ ਬਣਿਆ, ਬਹੁਤ ਇੰਪੋਰਟੈਂਟ ਹੈ। ਆਪਸ਼ਨ ਸੀ ਇੱਥੇ ਰਾਈਟ ਆਨਸਰ ਹੈ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਇਸ ਦਾ ਉਦਘਾਟਨ ਕੀਤਾ ਵਾ ਤੇ ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਕਾਰਪੋਰੇਟ ਆਫਿਸ।
ਨੈਕਸਟ ਕੁਐਸਚਨ, ਹਾਲ ਹੀ ਵਿੱਚ ਕੋਕਾ ਕੋਲਾ ਦੀ ਬੋਟਲਿੰਗ ਯੂਨਿਟ ਕਿਸ ਰਾਜ ਵਿੱਚ 3000 ਕਰੋੜ ਰੁਪਏ ਦਾ ਨਿਵੇਸ਼ ਕਰੇਗੀ? ਹਾਂਜੀ, ਕੋਕਾ ਕੋਲਾ ਦੀ ਬੋਟਲਿੰਗ ਯੂਨਿਟ ਆ ਜਿਹੜੀ, ਇਹ 3000 ਕਰੋੜ ਰੁਪਏ ਦਾ ਨਿਵੇਸ਼ ਕਰੇਗੀ ਗੁਜਰਾਤ। ਗੁਜਰਾਤ ਦਾ ਹੀ ਸੂਰਤ ਆ ਜਿੱਥੇ ਕਾਰਪੋਰੇਟ ਡਾਇਮੰਡ ਬਣਿਆ ਵਾ, ਠੀਕ ਹੈ। ਇਹ ਵੀ ਤੁਸੀਂ ਧਿਆਨ ਦੇ ਵਿੱਚ ਰੱਖਣਾ। ਆਪਸ਼ਨ ਏ ਇੱਥੇ ਰਾਈਟ ਆਨਸਰ ਹੈ। ਹੁਣ ਗੁਜਰਾਤ ਦੀ ਗੱਲ ਹੋ ਰਹੀ ਹੈ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਗੁਜਰਾਤ। ਗੁਜਰਾਤ ਦੀ ਕੈਪੀਟਲ ਆ ਗਾਂਧੀ ਨਗਰ। ਚੀਫ ਮਿਨਿਸਟਰ ਕੌਣ ਨੇ? ਜਲਦੀ ਨਾਲ ਕਮੈਂਟ ਬਾਕਸ ਦੇ ਵਿੱਚ ਲਿਖੋ। ਚੀਫ ਮਿਨਿਸਟਰ ਜੀ ਭੁਪਿੰਦਰ ਪਟੇਲ ਤੇ ਇਥੋਂ ਦੇ ਗਵਰਨਰ ਆ ਗੁਜਰਾਤ ਦੇ ਜੇਕਰ ਗੱਲ ਕਰੀਏ ਆਪਾਂ, ਜਲਦੀ ਨਾਲ ਕਮੈਂਟ ਬਾਕਸ ਦੇ ਵਿੱਚ ਲਿਖੋ ਜਿਹੜੇ ਸਟੂਡੈਂਟਸ ਨੂੰ ਪਤਾ, ਆਚਾਰੀਆ ਦੇਵਰਤ। ਗੁਜਰਾਤ ਦੇ ਵਿੱਚ ਗਿਰੀ ਨੈਸ਼ਨਲ ਪਾਰਕ ਆ, ਬਸੰਦਾ ਨੈਸ਼ਨਲ ਪਾਰਕ ਆ, ਬਲੈਕ ਬਕ ਨੈਸ਼ਨਲ ਪਾਰਕ ਆ। ਗੁਜਰਾਤ ਰਾਜ ਦੀ ਤੱਟ ਰੇਖਾ ਸਭ ਤੋਂ ਵੱਡੀ ਆ। ਪੰਛੀਆਂ ਦੀ ਪ੍ਰਸਿੱਧ ਰੱਖ ਨਲ ਸਰੋਵਰ ਗੁਜਰਾਤ ਦੇ ਵਿੱਚ ਆ। ਘੋਲ ਮੱਛੀ ਨੂੰ ਗੁਜਰਾਤ ਦੀ ਰਾਜ ਮੱਛੀ ਘੋਸ਼ਿਤ ਕੀਤਾ ਗਿਆ। ਗੁਜਰਾਤ ਦਾ ਪਹਿਲਾ ਤੇਲ ਕੋਚ ਰੈਸਟੋਰੈਂਟ ਰਾਜਕੋਟ ਵਿੱਚ ਖੋਲ੍ਹਿਆ ਗਿਆ। ਪ੍ਰਧਾਨ ਮੰਤਰੀ ਮੋਦੀ ਨੇ ਸਟੀਮ ਇੰਜਨ ਨਾਲ ਗੁਜਰਾਤ ਦੀ ਵਿਰਾਸਤੀ ਟ੍ਰੇਨ ਲਾਂਚ ਕੀਤੀ ਤੇ ਗੁਜਰਾਤ ਸਰਕਾਰ ਨੇ ਕੋਨੋਕਾਰਪਸ ਪਲਾਂਟ ਤੇ ਪਾਬੰਦੀ ਲਗਾ ਦਿੱਤੀ। ਰਾਸ਼ਟਰਪਤੀ ਦ੍ਰੌਪਦੀ ਮੁਰਮੂ ਨੇ ਗੁਜਰਾਤ ਵਿਧਾਨ ਸਭਾ ਦੇ ਡਿਜੀਟਲ ਹਾਊਸ ਦਾ ਉਦਘਾਟਨ ਕੀਤਾ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ ਤੇ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ, thanks for watching.